ਇਹ ਆ ਜੀ ਪਟਿਆਲਾ ਦੀ ਮਸ਼ਹੂਰ ਸੰਡੇ ਸੇਲ, ਜਿੱਥੇ ਬਹੁਤ ਸਸਤਾ ਕੱਪੜਾ ਮਿਲਦਾ ਹੈ। ਆਪਾਂ ਵੀ ਲੈ ਕੇ ਗਏ 50 ਰੁਪਏ ਦੀ ਕੋਟੀ, ਹੈ ਨਾ?
5 ਰੁਪਏ ਤੋਂ ਸਟਾਰਟ।
5 ਰੁਪਏ ਤੋਂ ਸਟਾਰਟ ਹੈ। ਓਹੋ, ਫਿਰ ਤਾਂ ਵਧੀਆ ਯਾਰ। ਹਾਂ, ਇਹ ਸੰਡੇ ਸੇਲ ਦਾ ਇਕੱਠ। ਨਿਗਾਹ ਰੱਖੀਂ ਮਾੜਾ ਜਿਹਾ ਫੋਨ ਕਨੀ, ਕੋਈ ਖੋਹ ਕੇ ਨਾ ਲੰਘ ਜੇ।
ਹੱਥ ਟਾਈਟ ਰੱਖ ਆਪਦਾ।
ਹੱਥ ਪੂਰਾ ਟਾਈਟ ਹੈ। ਇੱਕ ਹੱਥ ਤੇ ਕਿਹੜਾ ਹੱਥ ਟਾਈਟ ਹੁੰਦਾ ਪਤੰਦਰਾ?
ਉਹਨੇ ਕਿੰਨੇ ਕੁ ਨੂੰ ਲੱਭਾਂਗੇ ਭੈਣ ਦੀ ਨਾਲ, ਮਿੰਟ ਤੇ ਲੱਗ
ਹੋਰ ਲੋ ਆਹ ਥੱਲੇ ਬਹਿ ਗਿਆ ਤਾਂ ਬਹਿ ਗਿਆ।
ਹੋਰ।
ਕੱਪੜੇ ਲੈਣ ਵਾਸਤੇ ਹੈ ਬਾਈ ਬੜਾ ਹੱਸਿਆ।
ਉਹ ਆਇਆ ਤਾਂ ਵੀ ਵੀਡੀਓ ਪੈ ਰਹੀ ਹੈ।
ਲੈ ਹੋ ਜਾਂਦਾ ਕਹਿੰਦਾ।
ਨਾ। 2 ਕੁ ਮਿੰਟ ਦੀ ਬਣ ਜੇ ਬਾਬਾ ਤਾਂ। ਇੱਕ ਬਾਈ ਨੇ ਹੱਥ ਮਾਰਿਆ ਨਾ।
ਅੱਛਾ, ਪਤਾ ਨਹੀਂ।
ਐ ਹੱਥ ਮਾਰ ਗਿਆ।
ਅੱਛਾ, ਮਾਰਿਆ, ਉਹਨੂੰ ਪਤਾ ਹੋਊ ਵੀ ਸ਼ੂਟ ਹੋ ਰਹੀ ਆ।
ਇਹ ਇਕੱਠ ਹੈ ਜੀ, ਇਕੱਠ। ਇਹ ਸੰਡੇ ਸੇਲ ਦੀ ਇਕੱਠ। ਇੱਥੋਂ 50 ਰੁਪਏ ਤੋਂ ਲੈ ਕੇ 4000 ਤੱਕ ਦੇ ਕੱਪੜੇ ਮਿਲਦੇ ਨੇ ਇੱਥੇ। ਕਿੰਨੇ ਤੱਕ ਦਾ ਮਿਲਦਾ ਕੱਪੜਾ? 4000 ਤੱਕ ਦਾ?
4000।
ਫਿਰ ਤਾਂ ਮਹਿੰਗੀ ਹੈ ਸੰਡੇ ਸੇਲ, ਸਸਤੀ ਵੀ ਹੈ ਤੇ ਮਹਿੰਗੀ ਵੀ ਹੈ, ਹਨਾ?
ਹਾਂ।
ਐ 10 ਰੁਪਏ ਦਾ ਗੰਨੇ ਦਾ ਜੂਸ ਵੀ ਆ। ਐ ਤਾਂ ਟੌਫੀ ਵੀ ਮਿਲਦੀਆਂ ਨੇ 1-1 ਰੁਪਏ ਦੀਆਂ ਚਾਰ। ਐ ਤਾਂ ਹੋਰ ਵੀ ਸਸਤਾ ਹੈਗਾ।
ਬੂਟ ਦਿਖਾ ਦੇ।
ਹਾਂ, ਆਹ ਬੂਟ ਨੇ ਸਭ ਤੋਂ ਸਸਤੇ ਜੀ। ਜਿਹੜਾ ਮੇਰਾ ਵੀਰ ਲੈਣ ਦਾ ਚਾਹਵਾਨ ਆ ਬੂਟਾਂ ਨੂੰ, ਪਹੁੰਚ ਸਕਦਾ ਆਪਣੇ ਪਟਿਆਲੇ ਸੰਡੇ ਸੇਲ ਵਿੱਚ।
ਹਾਂ, ਸਮੋਸੇ ਦਿਖਾ ਦੇ ਨਿੱਕੇ ਨਿੱਕੇ।
ਹੈਂ?
ਸਮੋਸੇ।
ਇਹ ਆ ਸਮੋਸੇ ਜੀ, ਮਸ਼ਹੂਰ ਸਮੋਸੇ।